ਇਸ ਕਰਕੇ ਮੈਂ ਬਾਬਾ ਦੀਪ ਸਿੰਘ ਜੀ ਨਮਨ ਕਰਦਾ ਕਿ ਅੱਜ ਦੇ ਦਿਨ ਆਪਾਂ ਇੱਕ ਲੀਕ ਮਾਰ ਦਈਏ ਕਿ ਆਪਾਂ ਜਾਂ ਖਾਲਿਸਤਾਨੀ ਹੈ ਜਾਂ ਖਾਲਿਸਤਾਨੀ ਨਹੀਂ ਹੈ।
ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ
ਅੱਜ ਤੋਂ ਬਾਅਦ ਜੋ ਸਾਨੂੰ ਕੋਈ ਪੁੱਛੇ, ਬਿਲਕੁਲ ਸਾਫ਼ ਕਹਿ ਦੋ ਕਿ ਅਸੀਂ ਮਾਘੀ ਦੇ ਮੇਲੇ ਤੋਂ ਆਏ ਹਾਂ, ਪੁਰਾਣੇ ਬੇਦਾਵੇ ਫਾੜ ਦਿੱਤੇ ਹੈ, ਅਸੀਂ ਖਾਲਿਸਤਾਨੀ ਹੈ। ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਨੇ ਉਸ ਤੋਂ ਬਾਅਦ ਜਿਹੜੀਆਂ ਸ਼ਹਾਦਤਾਂ ਦਿੱਤੀਆਂ, ਉਹਨਾਂ ਦੀ ਅਸੀਂ ਕਦਰ ਕਰਦੇ ਹਾਂ, ਧਰਮੀ ਫੌਜੀਆਂ ਦੀ, ਤੇ ਜਿਹੜੇ ਹੁਣ ਸ਼ਹੀਦ ਹੋਏ ਹੈ, ਅਸੀਂ ਬਿਲਕੁਲ ਹਕੂਮਤ ਤੋਂ ਆਪਣੇ ਆਪ ਨੂੰ ਮਰਵਾਉਣਾ ਨਹੀਂ ਚਾਹੁੰਦੇ। ਜੇ ਮਰਵਾਉਣਾ ਚਾਹੁੰਦੀ ਹੈ ਹਕੂਮਤ, ਸਾਡੀਆਂ ਛਾਤੀਆਂ ਖੁੱਲ੍ਹੀਆਂ, ਉਹ ਮੋਦੀ ਅਸੀਂ ਨਹੀਂ ਡਰਦੇ ਤੇਥੋਂ।
ਬੋਲੇ ਸੋ ਨਿਹਾਲ।
ਤੇਰੀ ਮਾਰਾਂਗੇ ਢੂਹੀ ਜਿੱਦਣ ਤੂੰ ਸਾਡੇ ਵੱਲ ਦੇਖੀ।
ਸਤਿ ਸ੍ਰੀ ਅਕਾਲ। ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਸੋ ਸਾਧ ਸੰਗਤ ਜੀ, ਹੁਣ ਸਾਨੂੰ ਖਾਲਿਸਤਾਨ ਕਿਉਂ ਨਹੀਂ ਮਿਲਿਆ? ਜੇ ਅਸੀਂ ਵਸਿੰਦੇ ਹੈ ਪਾਕਿਸਤਾਨ ਦੇ, ਅਸੀਂ ਮੁਸਲਮਾਨ ਦੇ ਗੁਲਾਮ ਹੈ। ਜੇ ਅਸੀਂ ਹਿੰਦੁਸਤਾਨ ਦੇ ਵਿੱਚ ਹੈ, ਅਸੀਂ ਹਿੰਦੂ ਦੇ ਗੁਲਾਮ ਹੈ। ਕੋਈ ਵੀ ਕਾਨੂੰਨ ਚੁਰਾਸੀ ਤੋਂ ਬਾਅਦ ਜਿਹੜਾ ਆਪਾਂ ਨੇ ਬੇਦਾਵਾ ਦਿੱਤਾ, ਅੱਜ ਮੁਕਤਸਰ ਦੀ ਧਰਤੀ ਦੇ ਉੱਤੇ ਇਹਨੂੰ ਪਾੜ ਦਈਏ। ਸੁਣੇ ਹੋ, ਪੰਜਾਂ ਮਹੀਨਿਆਂ ਦੇ ਵਿੱਚ ਮੈਂ ਅੱਸੀ ਸਾਲਾਂ ਦਾ ਹੋ ਜਾਣਾ। ਐ ਨਾ ਕੋਈ ਸਮਝੇ ਕਿ ਮੈਂ ਕਮਜ਼ੋਰ ਹੋ ਗਿਆ। ਕਮਜ਼ੋਰ ਕਮਜ਼ੋਰ ਕੋਈ ਨਹੀਂ। ਜੇ ਕਰਤਾਰਪੁਰ ਸਾਹਿਬ ਰਾਵੀ ਦਾ ਦਰਿਆ ਪਾਰ ਕਰਕੇ ਜਾਣਾ ਹੈ, ਮੈਂ ਮੂਹਰੇ ਲੱਗੂਗਾ।
ਕੋਈ ਚੀਜ਼ ਲੈ ਕੇ ਨਾ ਖਾਓ। ਤੁਸੀਂ ਸੀਸੀਟੀ ਕੈਮਰੇ ਦੀ ਨਿਗਰਾਨੀ ਵਿੱਚ ਹੋ।
ਵਿੱਚ ਹੋਣ, ਬੇਸ਼ੱਕ ਇੱਥੇ ਹੋਣ, ਉਹਨਾਂ ਨੂੰ ਗੋਲੀ ਜਾਂ ਜ਼ਹਿਰ ਦੇ ਕੇ ਮਾਰ ਦਾਂਗੇ। ਕੈਨੇਡਾ ਦੇ ਵਿੱਚ ਹਰਦੀਪ ਸਿੰਘ ਨਿੱਜਰ ਨੂੰ ਮਾਰਤਾ, ਕੈਨੇਡਾ ਦੇ ਵਿੱਚ ਰਿਪੂ ਦਮਨ ਸਿੰਘ ਮਲਕ ਨੂੰ ਮਾਰਤਾ, ਮੋਗੇ ਦਾ ਮੁੰਡਾ ਸੁਖਦੂਲ ਸਿੰਘ ਕੈਨੇਡਾ ਦੇ ਵਿੱਚ ਮਾਰਤਾ, ਬਰਤਾਨੀਆ ਦੇ ਵਿੱਚ ਆਪਣਾ ਅਵਤਾਰ ਸਿੰਘ ਖੰਡੇ ਨੂੰ ਜ਼ਹਿਰ ਦੇ ਕੇ ਮਾਰਤਾ, ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵਾੜ ਨੂੰ ਮਾਰਤਾ, ਦੂਸਰਾ ਲਖਬੀਰ ਸਿੰਘ ਰੋਡੇ ਨੂੰ ਮਾਰਤਾ, ਸੰਤਾਂ ਦੇ ਰਿਸ਼ਤੇਦਾਰ ਨੂੰ।
ਹਾਂਜੀ, ਫੋਟੋ ਖਿੱਚਣੀ। ਤਿੰਨ ਚਾਰ ਖਿੱਚਦੇ ਨੈਟ ਤੇ ਪਾਣੀ ਆ।
ਔਰ ਫਿਰ ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਮਾਰਤਾ, ਪੰਜਾਬ ਦੇ ਵਿੱਚ ਮੂਸੇਵਾਲੇ ਨੂੰ ਮਾਰਤਾ, ਹੁਣੇ ਹੁਣ ਫਰੀਦਕੋਟ ਦੇ ਵਿੱਚ ਹਰੀਨਾਉ ਦੇ ਵਿੱਚ ਗੁਰਪ੍ਰੀਤ ਸਿੰਘ ਨੂੰ ਮਰਵਾਤਾ। ਸਾਨੂੰ ਖਾਲਿਸਤਾਨ ਕਿਉਂ ਨਹੀਂ ਮਿਲਿਆ? ਜੇ ਅਸੀਂ ਵਸਿੰਦੇ ਹੈ ਪਾਕਿਸਤਾਨ ਦੇ, ਅਸੀਂ ਮੁਸਲਮਾਨ ਦੇ ਗੁਲਾਮ ਹੈ। ਜੇ ਅਸੀਂ ਹਿੰਦੁਸਤਾਨ ਦੇ ਵਿੱਚ ਹੈ, ਅਸੀਂ ਹਿੰਦੂ ਦੇ ਗੁਲਾਮ ਹੈ। ਕੋਈ ਵੀ ਕਾਨੂੰਨ ਲਾ ਦੇ, ਸਾਡਾ ਸੂਬਾ ਛੋਟਾ ਕਰਤਾ। ਹਰਿਆਣੇ ਦੇ ਵਿੱਚੋਂ, ਹਿਮਾਚਲ ਦੇ ਵਿੱਚੋਂ, ਹਰਿਆਣੇ ਦੇ, ਰਾਜਸਥਾਨ ਦੇ ਵਿੱਚੋਂ ਸਾਡੇ ਹਿੱਸੇ ਕੱਢ ਲਏ, ਤਾਂ ਸਾਨੂੰ ਕੀ ਦਿੱਤਾ ਇਹਨਾਂ ਨੇ? ਬਿਲਕੁਲ ਗੁਲਾਮੀ ਦਾ ਅਹਿਸਾਸ ਦੇਤਾ। ਕੋਈ ਕਿਸੇ ਦੇ ਨਾਲ ਗੱਲ ਨਹੀਂ ਕਰ ਸਕਦਾ। ਪਾਰਲੀਮੈਂਟ ਦੇ ਵਿੱਚ ਤੁਸੀਂ ਮੈਨੂੰ ਭੇਜਿਆ, ਮੈਂ ਸਾਰਾ ਬੋਲਿਆ, ਪਰ ਸਾਰਾ ਮੈਨੂੰ ਬੋਲਣ ਨਹੀਂ ਸੀ ਦਿੰਦੇ। ਇਹ ਹਿੰਦੂਤਵਾ ਦੇ ਲੋਕ ਰੌਲਾ ਪਾ ਦਿੰਦੇ ਸੀਗੇ। ਮੈਂ ਫਿਰ ਕਿਹਾ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਵਾ ਲੱਖ ਸੇ ਇੱਕ ਲੜਾਊ ਦਾ ਹੁਕਮ ਕੀਤਾ। ਮੈਂ ਇਕੱਲਾ ਤੁਹਾਡਾ ਸਿੱਖ ਪਾਰਲੀਮੈਂਟ 'ਚ ਹੈ। ਜੇ ਤੁਸੀਂ ਮੈਨੂੰ ਨਹੀਂ ਬੋਲਣ ਦੇਣਾ, ਬਾਹਰ ਆ ਜਾਓ, ਮੈਂ ਤੁਹਾਡੇ ਤਿੰਨ ਸੌ ਬੰਦਿਆਂ ਨੂੰ ਫੜ ਕੇ ਠੋਕ ਦੂੰਗਾ।
ਸਤਿ ਸ੍ਰੀ ਅਕਾਲ।
ਫਿਰ ਐਵੇਂ ਮੈਂ ਫੂਕ ਨਹੀਂ। ਸੋ ਸਾਧ ਸੰਗਤ ਜੀ, ਅੱਜ ਵੇਲਾ ਕਿ ਆਪਾਂ ਆਪਣੀ ਆਜ਼ਾਦੀ ਦੀ ਗੱਲ ਕਰੀਏ, ਜਾਂ ਅਸੀਂ ਆਜ਼ਾਦ ਹੈ ਜਾਂ ਅਸੀਂ ਗੁਲਾਮ ਹੈ। ਇਸ ਨੂੰ ਆਪਾਂ ਨੂੰ ਕਬੂਲ ਕਰ ਲੈਣਾ ਚਾਹੀਦਾ ਹੈ। ਇੱਕ ਸੱਚ ਫੈਸਲਾ ਕਰੀਏ। ਜੇ ਚਾਲੀ ਮੁਕਤਿਆਂ ਨੇ ਇੱਥੇ ਆ ਕੇ ਮਾਫੀ ਮੰਗ ਲਈ ਸੀ ਕਿ ਅਸੀਂ ਬਦਾਵਾ ਦਿੱਤਾ, ਇਹ ਉੱਨੀ ਸੌ ਚਾਲੀ ਤੋਂ ਬਾਅਦ, ਉੱਨੀ ਸੌ ਚੁਰਾਸੀ ਤੋਂ ਬਾਅਦ ਜਿਹੜਾ ਆਪਾਂ ਨੇ ਬਦਾਵਾ ਦਿੱਤਾ, ਅੱਜ ਮੁਕਤਸਰ ਦੀ ਧਰਤੀ ਦੇ ਉੱਤੇ ਇਹਨੂੰ ਪਾੜ ਦਈਏ।
ਉਹ ਪੀਲ ਪੀਲੀ ਦਸਤਾਰ ਵਾਲੇ ਨਾਲ ਗੱਲ ਸਾਹਮਣੇ ਹੱਥ ਖੜਾ ਕਰਾ ਦਿਓ। ਮੇਰਾ ਮੁੰਡਾ ਹੀ ਆ ਜਿਹੜਾ ਖੜਾ ਨਹੀਂ ਪੀਲੀ ਦਸਤਾਰ ਵਾਲਾ ਖੜੇ ਨੇ। ਹਾਂਜੀ ਹਾਂਜੀ, ਉਹਨੂੰ ਕਹਿ ਦਿਓ, ਮੈਂ ਹੱਥ ਕਰਾ ਦਿੰਦਾ।
ਸੋ ਸਾਧ ਸੰਗਤ ਜੀ, ਤੁਹਾਡਾ ਬਹੁਤ ਮੈਂ ਰਿਣੀ ਹੈ, ਭਾਈ ਰੋਡੇ ਸਾਹਿਬ ਦਾ, ਕੰਵਰਪਾਲ ਸਿੰਘ ਦਾ, ਗੁਰਦੀਪ ਸਿੰਘ ਬਠਿੰਡੇ ਦਾ, ਮੰਡ ਦਾ, ਸਾਰਿਆਂ ਦਾ, ਤੁਹਾਡਾ ਸਾਰਿਆਂ ਦਾ, ਜਿਹੜੇ ਤੁਸੀਂ ਅੱਜ ਇੱਥੇ ਪਹੁੰਚੇ ਹੋ। ਪੰਜਾਂ ਮਹੀਨਿਆਂ ਦੇ ਵਿੱਚ ਮੈਂ ਅੱਸੀ ਸਾਲਾਂ ਦਾ ਹੋ ਜਾਣਾ। ਐ ਨਾ ਕੋਈ ਸਮਝੇ ਕਿ ਮੈਂ ਕਮਜ਼ੋਰ ਹੋ ਗਿਆ। ਕਮਜ਼ੋਰ ਕਮਜ਼ੋਰ ਕੋਈ ਨਹੀਂ। ਜੇ ਕਰਤਾਰਪੁਰ ਸਾਹਿਬ ਰਾਵੀ ਦਾ ਦਰਿਆ ਪਾਰ ਕਰਕੇ ਜਾਣਾ ਹੈ, ਮੈਂ ਮੂਹਰੇ ਲੱਗੂਗਾ ਤੇ ਆਪਾਂ ਚੱਲਾਂਗੇ ਵੀ। ਪਰ ਹੁਣ ਜ਼ਿੰਦਗੀ ਦਾ ਪਤਾ ਨਹੀਂ ਹੁੰਦਾ, ਅੱਸੀ ਸਾਲ ਬਹੁਤ ਜ਼ਿੰਦਗੀ ਹੁੰਦੀ ਹੈ। ਇਸ ਕਰਕੇ ਮੈਂ ਬਾਬਾ ਦੀਪ ਸਿੰਘ ਦੀ ਨਕਲ ਕਰਦਾ ਕਿ ਅੱਜ ਦੇ ਦਿਨ ਆਪਾਂ ਇੱਕ ਲੀਕ ਮਾਰ ਲਈਏ ਕਿ ਆਪਾਂ ਜਾਂ ਖਾਲਿਸਤਾਨੀ ਹੈ ਜਾਂ ਖਾਲਿਸਤਾਨੀ ਨਹੀਂ ਹੈ।
ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ।
ਅੱਜ ਤੋਂ ਬਾਅਦ ਜੋ ਸਾਨੂੰ ਕੋਈ ਪੁੱਛੇ, ਬਿਲਕੁਲ ਸਾਫ਼ ਕਹਿ ਦੋ ਕਿ ਅਸੀਂ ਮਾਘੀ ਦੇ ਮੇਲੇ ਤੋਂ ਆਏ ਹਾਂ, ਪੁਰਾਣੇ ਬਦਾਵੇ ਫਾੜ ਦਿੱਤੇ ਹੈ, ਅਸੀਂ ਖਾਲਿਸਤਾਨੀ ਹੈ। ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਨੇ ਉਸ ਤੋਂ ਬਾਅਦ ਜਿਹੜੀਆਂ ਸ਼ਹਾਦਤਾਂ ਦਿੱਤੀਆਂ, ਉਹਨਾਂ ਦੀ ਅਸੀਂ ਕਦਰ ਕਰਦੇ ਹਾਂ, ਧਰਮੀ ਫੌਜੀਆਂ ਦੀ, ਤੇ ਜਿਹੜੇ ਹੁਣ ਸ਼ਹੀਦ ਹੋਏ ਹੈ ਅਸੀਂ ਬਿਲਕੁਲ ਹਕੂਮਤ ਤੋਂ ਆਪਣੇ ਆਪ ਨੂੰ ਮਰਵਾਉਣਾ ਨਹੀਂ ਚਾਹੁੰਦੇ। ਜੇ ਮਰਵਾਉਣਾ ਚਾਹੁੰਦੀ ਹੈ ਹਕੂਮਤ, ਸਾਡੀਆਂ ਛਾਤੀਆਂ ਖੁੱਲੀਆਂ। ਉਹ ਮੋਦੀ, ਅਸੀਂ ਨਹੀਂ ਡਰਦੇ ਤੇਥੋਂ।
ਬੋਲੇ ਸੋ ਨਿਹਾਲ।
ਤੇਰੀ ਮਾਰਾਂਗੇ ਧੂਈ ਜਿੱਦਣ ਤੂੰ ਸਾਡੇ ਵੱਲ ਦੇਖੀ।
ਸਤਿ ਸ੍ਰੀ ਅਕਾਲ। ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ।
ਸੋ ਸਾਧ ਸੰਗਤ ਜੀ, ਹੁਣ ਮਾਰਚ ਹੋਗੀ, ਦਰਬਾਰ ਸਾਹਿਬ ਚੱਲਾਂਗੇ ਤੇ ਜਿਹੜੇ ਜਿਹੜੇ ਜਾ ਸਕਦੇ ਆ, ਜ਼ਰੂਰ ਉਹਦੇ ਵਿੱਚ ਤਿਲ ਫੁੱਲ ਪਾਓ। ਮੈਂ ਬਹੁਤ ਰਿਣੀ ਹੈ ਤੁਹਾਡਾ ਸਾਰਿਆਂ ਦਾ, ਜਿਨ੍ਹਾਂ ਨੇ ਸਾਥ ਦਿੱਤਾ, ਸਾਡਾ ਸਾਥ ਜਿਨ੍ਹਾਂ ਨੇ ਦਿੱਤਾ।
ਚਲੋ, ਰੋਕ ਲਓ, ਰੋਕ ਲਓ, ਰੋਕ ਲਓ।
ਖਾਲਿਸਤਾਨ।
ਇੱਕ ਮਿੰਟ ਰੋਕੋ ਜੀ ਸਾਰੀ। ਨਿਹਾਲ।
ਬੋਲੇ ਸੋ ਨਿਹਾਲ। ਖਾਲਿਸਤਾਨ, ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ। ਬੀਬੀਆਂ ਭੈਣਾਂ ਦੀ ਆਵਾਜ਼ ਦੇ ਵਿੱਚੋਂ ਹੀ ਆਵਾਜ਼ ਖਾਲਿਸਤਾਨ। ਬੀਬੀਆਂ ਭੈਣਾਂ ਦੀ ਆਵਾਜ਼ ਦੇ ਵਿੱਚੋਂ ਇਹੀ ਆਵਾਜ਼ ਖਾਲਿਸਤਾਨ। ਖਾਲਸਾ ਬਹਾਦਰ ਤੇਰੀ ਸੋਚ ਤੇ, ਮਾਤਾ ਬਹਾਦਰ ਤੇਰੀ ਸੋਚ ਤੇ। ਖਾਲਿਸਤਾਨ, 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 ਖਾਲਿਸਤਾਨ ਜਿੰਦਾਬਾਦ। ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਜਿੰਦਾਬਾਦ। ਸੰਤ ਜਰਨੈਲ ਸਿੰਘ।
ਅਧਿਆਪਕ ਵਾਸਤੇ ਸਾਰੇ ਜਵਾਕ ਉਹਦੇ ਬੱਚੇ ਹੁੰਦੇ ਨੇ ਤੇ ਕੋਈ ਵੀ ਬੱਚਾ ਹੱਥੋਂ ਗਿਰ ਜਾਏ ਤਾਂ ਦੁੱਖ ਮਹਿਸੂਸ ਹੁੰਦਾ ਹੈ।
ਸਿੱਖਾਂ ਦੇ ਪੁਲਿਸ ਬੰਦ ਕਰੋ। ਬੰਦ ਕਰੋ। ਸਿੱਖਾਂ ਨੂੰ
ਪਰ ਕੀ ਕਰਾਂ, ਮੈਂ ਮਾਸਟਰ ਹਾਂ, ਮੈਨੂੰ
ਸਿੱਖ ਕੌਮ ਦੁੱਖ ਸੁੱਖ ਸਹਿਣੇ ਪੈਣੇ ਆ। ਮੈਂ ਤਾਂ ਹੀ ਸਮਾਜ ਨੂੰ ਅੱਗੇ ਤੋਰ ਸਕਦਾ, ਕਿਉਂਕਿ ਮੇਰੇ ਸਾਰੇ ਨਿਆਣੇ ਮਰਨ ਵਾਲੇ ਨਹੀਂ ਆ, ਉਹ ਵੀ ਹੈਗੇ ਨੇ ਜਿਹੜੇ ਬਚੇ ਹੋਏ ਨੇ।
ਲੜ ਕੇ ਰਹਾਂਗੇ,
ਹਾਂ ਹਾਂ, ਮੇਰਾ ਪਿਆਰਾ ਸਗੇ, ਮੇਰਾ ਵਿਦਿਆਰਥੀ
ਲੜ ਕੇ ਰਹਾਂਗੇ। ਭਿੰਡਰਾਂ ਵਾਲਿਆ ਤੇਰੀ ਸੋਚ, ਭਿੰਡਰਾਂ ਵਾਲਿਆ ਤੇਰੀ ਸੋਚ ਤੇ,
ਬਹੁਤ ਜਦੋਂ ਮਾਨਸਭਾ ਲੱਗੀ ਤਾਂ ਬਹੁਤ ਪਿਆਰੀ
ਸ਼ਹੀਦਾਂ ਸਿੰਘਾਂ ਤੁਹਾਡੀ ਸੋਚ ਤੇ, ਚਾਲੀ ਮੁਕਤਿਓ ਤੁਹਾਡੀ ਸੋਚ ਤੇ।
ਪੂਰਾ ਮੇਰੀ ਊਰਜਾ, ਪੈੜਾ ਮੇਰਾ ਆਹਾਰ।
ਅਕਾਲ ਤਖਤ।